ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਅੱਜ ਅਸੀਂ ਲੈ ਕੇ ਆਏ ਹਾਂ ਨੌਵੀਂ ਜਮਾਤ ਦੀ ਪੰਜਾਬੀ ਦੀ ਵੰਨਗੀ ਕਿਤਾਬ ਦੇ ਵਿੱਚੋਂ ਇਕਾਂਗੀ ਨੰਬਰ ਚਾਰ ਗ਼ੁਬਾਰੇ, ਜਿਸ ਦੇ ਕਹਾਣੀਕਾਰ ਹਨ ਜਾਂ ਇਕਾਂਗੀਕਾਰ ਹਨ ਡਾਕਟਰ ਆਤਮਜੀਤ। ਸੋ ਆਓ ਸ਼ੁਰੂ ਕਰਦੇ ਹਾਂ। ਦੋਸਤੋ, ਸ਼ੁਰੂ ਕਰਨ ਤੋਂ ਪਹਿਲਾਂ ਜਾਣਕਾਰੀ, ਜੇਕਰ ਤੁਸੀਂ ਇਸ ਤੋਂ ਪਹਿਲਾਂ ਬਣੀਆਂ ਇਕਾਂਗੀਆਂ ਤੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤੇ ਗਏ ਹਨ। ਲਿੰਕ ਤੇ ਕਲਿੱਕ ਕਰਕੇ ਤੁਸੀਂ ਇਕੱਲੀ ਇਕੱਲੀ ਇਕਾਂਗੀ ਦੇਖ ਸਕਦੇ ਹੋ। ਇਸ ਤੋਂ ਇਲਾਵਾ ਵੰਨਗੀ ਕਿਤਾਬ ਦੇ ਵਿੱਚੋਂ ਜੇਕਰ ਤੁਸੀਂ ਕਹਾਣੀਆਂ ਜਿਹੜੀਆਂ ਹਨ, ਸੱਤ ਕਹਾਣੀਆਂ ਹਨ, ਉਹਨਾਂ ਉੱਤੇ ਬਣੀਆਂ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਪਲੇਲਿਸਟ ਜਿਹੜੀ ਹੈ ਉਹ ਕ੍ਰੀਏਟ ਕਰ ਦਿੱਤੀ ਗਈ ਹੈ। ਸਾਡੇ ਪੇਜ ਦੇ ਫੇਸਬੁੱਕ ਚੈਨਲ ਦੇ ਹੋਮ ਪੇਜ ਤੇ ਜਾ ਕੇ ਉੱਥੇ ਪਲੇਲਿਸਟ ਬਣੀ ਹੈ ਨੌਵੀਂ ਜਮਾਤ ਦੀ ਵੰਨਗੀ ਦੀ ਕਿਤਾਬ ਦੀ। ਉੱਤੇ ਸਾਰੀਆਂ ਦੀਆਂ ਸਾਰੀਆਂ ਕਹਾਣੀਆਂ ਤੇ ਇਕਾਂਗੀਆਂ ਦੇ ਉੱਤੇ ਅਲੱਗ ਤੋਂ ਵੀਡੀਓ ਬਣਾਈਆਂ ਗਈਆਂ ਹਨ, ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ। ਸੋ ਆਓ ਸ਼ੁਰੂ ਕਰਦੇ ਹਾਂ ਇਕਾਂਗੀ ਨੰਬਰ ਚਾਰ ਗ਼ੁਬਾਰੇ, ਜਿਸ ਦੇ ਇਕਾਂਗੀਕਾਰ ਹਨ ਡਾਕਟਰ ਆਤਮਜੀਤ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਪਾਤਰ ਚਿੱਤਰਣ, ਤੇ ਸਭ ਤੋਂ ਪਹਿਲਾਂ ਕਰਾਂਗੇ ਦਾਦੀ ਦਾ ਪਾਤਰ ਚਿੱਤਰਣ। ਸੋ ਜਾਣਦੇ ਹਾਂ, ਸਭ ਤੋਂ ਪਹਿਲਾਂ ਲਿਖਾਂਗੇ ਜਾਣ ਪਛਾਣ। ਦਾਦੀ ਗ਼ੁਬਾਰੇ ਇਕਾਂਗੀ ਦੀ ਮੁੱਖ ਪਾਤਰ ਹੈ। ਉਹ ਇੱਕ ਬਜ਼ੁਰਗ ਔਰਤ ਹੈ ਅਤੇ ਉਸ ਦੇ ਸਿਰ ਦੇ ਵਾਲ ਚਿੱਟੇ ਹਨ। ਉਹ ਪੰਜ ਪੋਤੇ ਪੋਤੀਆਂ ਦੀਪੀ, ਬੱਬੀ, ਰਾਜੂ, ਵਿੱਕੀ ਤੇ ਰਿੱਕੀ ਹਨ। ਉਹ ਸੋਟੀ ਦੇ ਸਹਾਰੇ ਨਾਲ ਇੱਧਰ ਉੱਧਰ ਫਿਰ ਤੁਰ ਲੈਂਦੀ ਹੈ। ਉਹ ਆਪਣੇ ਪੁੱਤਰ ਨੂੰਹ ਨਾਲ ਰਹਿੰਦੀ ਹੈ। ਉਸ ਦਾ ਆਪਣੇ ਛੋਟੇ ਪੋਤੇ ਰਾਜੂ ਨਾਲ ਸਭ ਤੋਂ ਵਧੇਰੇ ਪਿਆਰ ਹੈ। ਉਸ ਤੋਂ ਬਾਅਦ ਲਿਖਾਂਗੇ ਪੋਤੇ ਪੋਤਰੀਆਂ ਨੂੰ ਪਿਆਰ ਕਰਨ ਵਾਲੀ। ਦਾਦੀ ਆਪਣੇ ਪੋਤੇ ਪੋਤਰੀਆਂ ਨੂੰ ਬਹੁਤ ਪਿਆਰ ਕਰਦੀ ਹੈ। ਉਹ ਉਹਨਾਂ ਨੂੰ ਛਾਤੀ ਨਾਲ ਲਾਉਂਦੀ, ਗਲਵੱਕੜੀ ਪਾਉਂਦੀ ਅਤੇ ਉਹਨਾਂ ਨੂੰ ਚੁੰਮ ਕੇ ਆਪਣਾ ਮੂੰਹ ਸੁੱਚਾ ਕਰਦੀ ਹੈ। ਜਦੋਂ ਉਹ ਥੋੜ੍ਹਾ ਸਮਾਂ ਨਜ਼ਰ ਨਾ ਆਉਣ ਤਾਂ ਉਸ ਦਾ ਅਥਾਹ ਪਿਆਰ ਅੱਖਾਂ ਵਿੱਚ ਅੱਥਰੂ ਬਣ ਕੇ ਝਲਕ ਆਉਂਦਾ ਹੈ। ਸ਼ੋਰ ਸ਼ਰਾਬਾ ਨਾ ਪਸੰਦ ਕਰਨ ਵਾਲੀ। ਦਾਦੀ ਜ਼ਿਆਦਾ ਸ਼ੋਰ ਵੀ ਪਸੰਦ ਨਹੀਂ ਕਰਦੀ। ਜਦੋਂ ਬੱਚੇ ਖੇਡਦੇ ਹੋਏ ਰੌਲਾ ਪਾਉਂਦੇ ਹਨ ਤਾਂ ਉਹ ਖਿਝ ਜਾਂਦੀ ਹੈ ਅਤੇ ਬੱਚਿਆਂ ਨੂੰ ਅਜਿਹਾ ਕਰਨ ਤੋਂ ਵਰਜਦੀ ਹੈ। ਵਹਿਮਾਂ ਭਰਮਾਂ ਵਿੱਚ ਵਿਸ਼ਵਾਸ ਕਰਨ ਵਾਲੀ। ਇਕਾਂਗੀ ਵਿੱਚ ਦਾਦੀ ਇੱਕ ਅਜਿਹੀ ਪਾਤਰ ਹੈ ਜੋ ਵਹਿਮਾਂ ਭਰਮਾਂ ਦਾ ਸ਼ਿਕਾਰ ਹੈ। ਉਸ ਨੂੰ ਚਾਬੀਆਂ ਤੇ ਕੈਂਚੀ ਖੜਕਾਉਣਾ, ਰਾਤ ਨੂੰ ਝਾੜੂ ਲਾਉਣਾ, ਰਾਤ ਨੂੰ ਨਹੁੰ ਕੱਟਣਾ, ਰਾਤ ਨੂੰ ਮੰਜੇ ਤੇ ਦੌਣ ਕੱਸਣਾ, ਰਾਤ ਨੂੰ ਸਿਰ ਵਾਹੁਣਾ, ਸਿਰ ਦੇ ਭਾਰ ਮੰਜਾ ਖੜ੍ਹਾ ਕਰਨਾ, ਬੂਟ ਪਾ ਕੇ ਸੌਣਾ, ਵੀਰਵਾਰ ਨੂੰ ਸਿਰ ਧੋਣਾ, ਮੰਗਲਵਾਰ ਤੇ ਸ਼ਨੀਵਾਰ ਨੂੰ ਕੱਪੜੇ ਧੋਣ ਨਾਲ ਸੰਬੰਧਿਤ ਅਨੇਕਾਂ ਵਹਿਮ ਲੱਗੇ ਹੋਏ ਹਨ। ਇਸ ਤੋਂ ਇਲਾਵਾ ਭੂਤ ਪ੍ਰੇਤਾਂ ਵਿੱਚ ਵੀ ਵਿਸ਼ਵਾਸ ਰੱਖਦੀ ਹੈ।
ਬੱਚਿਆਂ ਨੂੰ ਡਰਾਉਣੀਆਂ ਕਹਾਣੀਆਂ ਸੁਣਾਉਣ ਵਾਲੀ। ਉਹ ਬੱਚਿਆਂ ਨੂੰ ਭੂਤਾਂ ਪ੍ਰੇਤਾਂ ਅਤੇ ਚੁੜੇਲਾਂ ਨਾਲ ਸੰਬੰਧਿਤ ਡਰਾਉਣੀ ਕਹਾਣੀਆਂ ਸੁਣਾਉਂਦੀ ਹੈ। ਉਹ ਬੱਚਿਆਂ ਨੂੰ ਚੰਦਰਮੁਖੀ ਦੀ ਗਾਥਾ ਸੁਣਾਉਂਦੀ ਹੈ, ਜਿਸ ਦਾ ਬਾਪ ਸ਼ਰਿੰਗਟੋ ਭੂਤ ਬਹੁਤ ਭਿਆਨਕ ਸ਼ਕਲ ਦਾ ਹੁੰਦਾ ਹੈ, ਜੋ ਆਪਣੀ ਧੀ ਦੇ ਹਜ਼ਾਰ ਟੁਕੜੇ ਕਰਕੇ ਵੀ ਉਸ ਨੂੰ ਫਿਰ ਤੋਂ ਜੋੜ ਲੈਂਦਾ ਹੈ। ਨਵੀਂ ਪੀੜ੍ਹੀ ਤੋਂ ਨਿਰਾਸ਼। ਉਹ ਨਵੀਂ ਪੀੜ੍ਹੀ ਦੇ ਬੱਚਿਆਂ ਤੋਂ ਨਿਰਾਸ਼ ਹੈ, ਜੋ ਉਸ ਵਾਂਗ ਵਹਿਮਾਂ ਭਰਮਾਂ ਨੂੰ ਨਹੀਂ ਮੰਨਦੇ। ਉਹ ਕਹਿੰਦੀ ਹੈ ਕਿ ਇਸ ਕਲਯੁੱਗ ਦਾ ਕੋਈ ਬੱਚਾ ਚੱਜ ਦਾ ਨਹੀਂ ਹੈ, ਬੱਚਿਆਂ ਨੂੰ ਵੱਡਿਆਂ ਦੀ ਕੋਈ ਸ਼ਰਮ ਨਹੀਂ ਹੈ। ਉਹ ਉਹਨਾਂ ਨੂੰ ਰੁੜਪੁੜੇ ਜਾਣ ਅਤੇ ਖਸਮਾਂ ਖਾਣੇ ਆਖ ਕੇ ਸ਼ਰਮ ਕਰਨ ਲਈ ਕਹਿੰਦੀ ਹੋਈ ਉਹਨਾਂ ਤੋਂ ਨਿਰਾਸ਼ ਹੋਣ ਦਾ ਭਾਵ ਪ੍ਰਗਟ ਕਰਦੀ ਹੈ। ਸਮਝਾਉਣ ਨਾਲ ਸਮਝ ਜਾਣ ਵਾਲੀ। ਇਕਾਂਗੀ ਦੇ ਅੰਤ ਵਿੱਚ ਉਹ ਬੱਚਿਆਂ ਨੂੰ ਵਹਿਮਾਂ ਭਰਮਾਂ ਤੋਂ ਮੁਕਤ ਹੋਏ ਦੇਖ ਕੇ ਸਮਝ ਜਾਂਦੀ ਹੈ ਕਿ ਬੱਚੇ ਹੁਣ ਉਸ ਦੀਆਂ ਭੂਤ ਪ੍ਰੇਤਾਂ ਵਾਲੀਆਂ ਗੱਲਾਂ ਵਿੱਚ ਵਿਸ਼ਵਾਸ ਨਹੀਂ ਕਰਨਗੇ। ਇਸ ਲਈ ਇਸ ਸਭ ਦੇ ਬਾਵਜੂਦ ਵੀ ਉਹ ਬੱਚਿਆਂ ਨਾਲ ਅਥਾਹ ਪਿਆਰ ਕਰਦੀ ਹੈ। ਸੋ ਇਹ ਸੀ ਪਾਤਰ ਚਿੱਤਰਣ ਦਾਦੀ ਦਾ। ਅੱਗੇ ਵਧਦੇ ਹਾਂ, ਅੱਗੇ ਹੈ ਮੰਮੀ ਦਾ ਜਾਣ ਪਛਾਣ। ਮੰਮੀ ਗ਼ੁਬਾਰੇ ਕਹਾਣੀ ਦੀ ਇੱਕ ਮਹੱਤਵਪੂਰਨ ਪਾਤਰ ਹੈ। ਉਹ ਆਪਣੇ ਪਤੀ ਤੇ ਸੱਸ ਨਾਲ ਰਹਿੰਦੀ ਹੈ। ਉਸ ਦੇ ਤਿੰਨ ਬੱਚੇ ਹਨ, ਰਾਜੂ, ਬੱਬੀ ਤੇ ਦੀਪੀ। ਇਕਾਂਗੀ ਵਿੱਚ ਉਹ ਵਹਿਮਾਂ ਭਰਮਾਂ ਤੋਂ ਦੂਰ ਰਹਿਣ ਵਾਲੀ, ਅਗਾਂਹ ਵਾਧੂ ਵਿਚਾਰਾਂ ਵਾਲੀ ਔਰਤ ਹੈ। ਵੱਡਿਆਂ ਦਾ ਸਤਿਕਾਰ ਕਰਨ ਵਾਲੀ। ਉਹ ਆਪਣੀ ਸੱਸ ਦਾ ਬਹੁਤ ਸਤਿਕਾਰ ਕਰਦੀ ਹੈ। ਇਕਾਂਗੀ ਵਿੱਚ ਉਹ ਬੱਚਿਆਂ ਨੂੰ ਸਮਝਾਉਂਦੀ ਹੈ ਕਿ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਬੱਚਿਆਂ ਨੂੰ ਵੱਡਿਆਂ ਦੇ ਅੱਗੇ ਨਹੀਂ ਬੋਲਣਾ ਚਾਹੀਦਾ। ਉਹ ਬੱਚਿਆਂ ਨੂੰ ਦੱਸਦੀ ਹੈ ਕਿ ਦਾਦੀ ਵਹਿਮ ਕਰਦੀ ਹੈ, ਪਰ ਉਹ ਝੂਠ ਨਹੀਂ ਬੋਲਦੀ। ਬੱਚਿਆਂ ਦੀ ਪੜ੍ਹਾਈ ਦਾ ਖਿਆਲ ਰੱਖਣ ਵਾਲੀ। ਉਹ ਬੱਚਿਆਂ ਦੀ ਪੜ੍ਹਾਈ ਦਾ ਧਿਆਨ ਰੱਖਦੀ ਹੈ। ਉਹ ਵਿਹਲੇ ਸਮੇਂ ਬੱਚਿਆਂ ਨੂੰ ਪੜ੍ਹਾਈ ਕਰਨ ਅਤੇ ਆਪਣੇ ਸਕੂਲ ਦਾ ਕੰਮ ਕਰਨ ਲਈ ਕਹਿੰਦੀ ਹੈ। ਵਿਗਿਆਨਿਕ ਸੋਚ ਵਾਲੀ। ਉਹ ਵਿਗਿਆਨਿਕ ਸੋਚ ਵਾਲੀ ਅਤੇ ਅਗਾਂਹ ਵਾਧੂ ਵਿਚਾਰਾਂ ਵਾਲੀ ਔਰਤ ਹੈ। ਉਹ ਦਾਦੀ ਨੂੰ ਸਤਿਕਾਰ ਨਾਲ ਸਮਝਾਉਂਦੀ ਹੈ ਕਿ ਬੱਚਿਆਂ ਨੂੰ ਭੂਤ ਪ੍ਰੇਤਾਂ ਦਾ ਡਰ ਪਾ ਕੇ ਰੱਖਣਾ ਠੀਕ ਨਹੀਂ ਹੈ। ਵਹਿਮਾਂ ਭਰਮਾਂ ਦੇ ਵਿਰੁੱਧ। ਉਹ ਆਪ ਵੀ ਭੂਤਾਂ ਪ੍ਰੇਤਾਂ ਤੇ ਚੁੜੈਲਾਂ ਦੇ ਵਹਿਮ ਭਰਮ ਨਹੀਂ ਕਰਦੀ ਅਤੇ ਆਪਣੇ ਬੱਚਿਆਂ ਨੂੰ ਵੀ ਦੱਸਦੀ ਹੈ ਕਿ ਭੂਤ ਨਹੀਂ ਹੁੰਦੇ। ਉਹ ਬੱਚਿਆਂ ਨੂੰ ਭੂਤਾਂ ਪ੍ਰੇਤਾਂ ਸੰਬੰਧੀ ਵਹਿਮਾਂ ਤੋਂ ਜਾਣੂ ਕਰਵਾਉਂਦੀ ਹੈ। ਉਹ ਬੱਚਿਆਂ ਨੂੰ ਸਮਝਾਉਂਦੀ ਹੋਈ ਕਹਿੰਦੀ ਹੈ ਕਿ ਚੰਗੇ ਬੱਚਿਆਂ ਕੋਲ ਭੂਤ ਕਦੇ ਨਹੀਂ ਆਉਂਦੇ। ਬੱਚਿਆਂ ਨਾਲ ਪਿਆਰ ਕਰਨ ਵਾਲੀ। ਉਹ ਹਰ ਮਾਂ ਵਾਂਗ ਆਪਣੇ ਬੱਚਿਆਂ ਨਾਲ ਅਥਾਹ ਪਿਆਰ ਹੈ। ਉਹ ਸੁੱਤੇ ਪਏ ਚੀਕਾਂ ਮਾਰਦੇ ਰਾਜੂ ਨੂੰ ਪਿਆਰ ਨਾਲ ਪਲੋਸਦੀ ਹੈ। ਉਹ ਚਾਹੁੰਦੀ ਹੈ ਕਿ ਬੱਚੇ ਉਸਦੇ ਬੱਚੇ ਚੰਗੀ ਪੜ੍ਹਾਈ ਕਰਨ ਤੇ ਵਹਿਮਾਂ ਭਰਮਾਂ ਤੇ ਭਰਮ ਭੁਲੇਖਿਆਂ ਤੋਂ ਮੁਕਤ ਰਹਿਣ। ਸੋ ਅੱਗੇ ਵਧਦੇ ਹਾਂ, ਅੱਗੇ ਕਰਦੇ ਹਾਂ ਪਾਤਰ ਚਿੱਤਰਣ ਮੈਡਮ ਦਾ ਜਾਣ ਪਛਾਣ। ਇਕਾਂਗੀ ਵਿੱਚ ਮੈਡਮ ਬੱਚਿਆਂ ਨੂੰ ਪੜ੍ਹਾਉਂਦੇ ਹੈ। ਉਹ ਵਹਿਮਾਂ ਭਰਮਾਂ ਤੋਂ ਦੂਰ ਅਗਾਂਹ ਵਾਧੂ ਵਿਚਾਰਾਂ ਵਾਲੀ ਔਰਤ ਹੈ। ਉਹ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਦੇ ਨਾਲ ਨਾਲ ਵਹਿਮਾਂ ਭਰਮਾਂ ਤੋਂ ਵੀ ਮੁਕਤ ਕਰਦੀ ਹੈ। ਇਕਾਂਗੀ ਵਿੱਚ ਉਸਦੇ ਚਰਿੱਤਰ ਦੇ ਮੁੱਖ ਪੱਖ ਅੱਗੇ ਦਿੱਤੇ ਹਨ। ਵਹਿਮਾਂ ਭਰਮਾਂ ਨੂੰ ਨਾ ਮੰਨਣ ਵਾਲੀ। ਮੈਡਮ ਵਹਿਮਾਂ ਭਰਮਾਂ ਨੂੰ ਨਹੀਂ ਮੰਨਦੀ। ਉਹ ਵਹਿਮਾਂ ਵਿੱਚ ਫਸੇ ਬੱਚਿਆਂ ਨੂੰ ਇਹਨਾਂ ਵਿੱਚੋਂ ਕੱਢਣ ਲਈ ਕਹਿੰਦੀ ਹੈ ਕਿ ਵਹਿਮ ਭਰਮ ਨਿਰੇ ਗ਼ੁਬਾਰੇ ਵਾਂਗ ਹਨ, ਜੋ ਕਿ ਹਵਾ ਨਾਲ ਫੁੱਲੇ ਹੋਏ ਹੋਣ ਤੇ ਪਿਆਰੇ ਲੱਗਦੇ ਹਨ। ਇਹ ਵਹਿਮ ਦੇ ਕੱਚੇ ਧਾਗੇ ਨਾਲ ਉੱਡਦੇ ਹਨ, ਪਰ ਇਹਨਾਂ ਦੀ ਇੱਕ ਉਮਰ ਹੁੰਦੀ ਹੈ ਤੇ ਅੰਤ ਇਹ ਆਪ ਹੀ ਡਿੱਗ ਪੈਂਦੇ ਹਨ। ਇਹ ਸਾਡੇ ਸਰਦਾਰ ਨਹੀਂ ਜੋ ਸਾਡੇ ਸਗੋਂ ਸਾਡੇ ਸੇਵਕ ਹਨ। ਵਿਗਿਆਨਿਕ ਸੋਚ ਵਾਲੀ। ਮੈਡਮ ਵਿਗਿਆਨੀ ਸੋਚ ਵਿਗਿਆਨਕ ਸੋਚ ਦੀ ਮਾਲਕ ਹੈ। ਉਹ ਹਰ ਗੱਲ ਤਰਕ ਨਾਲ ਕਰਦੀ ਹੈ। ਉਹ ਬੱਚਿਆਂ ਨੂੰ ਸਮਝਾਉਂਦੀ ਹੈ ਕਿ ਵਹਿਮ ਕਿਸ ਤਰ੍ਹਾਂ ਪੈਦਾ ਹੋਏ ਹਨ ਅਤੇ ਇਹਨਾਂ ਹੁਣ ਇਹਨਾਂ ਦੀ ਲੋੜ ਕਿਉਂ ਨਹੀਂ ਹੈ। ਉਹ ਹਰ ਵਹਿਮ ਦੇ ਵਿਗਿਆਨਿਕ ਆਧਾਰ ਤੋਂ ਬੱਚਿਆਂ ਨੂੰ ਜਾਣੂ ਕਰਵਾਉਂਦੀ ਹੈ। ਉਹ ਚਾਬੀਆਂ ਤੇ ਕੈਂਚੀ ਨਾਲ ਖੜਕਾਉਣਾ, ਰਾਤ ਨੂੰ ਝਾੜੂ ਨਾ ਲਾਉਣਾ, ਰਾਤ ਨੂੰ ਨਹੁੰ ਨਾ ਕੱਟਣਾ, ਰਾਤ ਨੂੰ ਮੰਜੇ ਦੀ ਧੌਣ ਨਾ ਕੱਸਣਾ, ਰਾਤ ਨੂੰ ਸਿਰ ਨਾ ਵਾਹੁਣਾ, ਸਿਰ ਦੇ ਭਾਰ ਮੰਜਾ ਨਾ ਖੜਾ, ਬੂਟ ਨਾ ਖੜਾ ਕਰਨਾ, ਬੂਟ ਪਾ ਕੇ ਸੌਣ, ਵਿਵਾਹ ਵੀਰਵਾਰ ਨੂੰ ਸਿਰ ਨਾ ਧੋਣ, ਮੰਗਲਵਾਰ ਅਤੇ ਸ਼ਨੀਵਾਰ ਨੂੰ ਕੱਪੜੇ ਧੋਣ ਆਦਿ ਵਹਿਮਾਂ ਦਾ ਪੈਦਾ ਹੋਣ ਸੰਬੰਧੀ ਕਾਰਨ ਦੱਸ ਕੇ ਬੱਚਿਆਂ ਨੂੰ ਸਮਝਾਉਂਦੀ ਹੈ। ਇੱਕ ਵਧੀਆ ਉਪਦੇਸ਼ਕ। ਉਹ ਇੱਕ ਵਧੀਆ ਉਪਦੇਸ਼ਕ ਹੈ। ਉਹ ਬੱਚਿਆਂ ਨੂੰ ਵੱਡਿਆਂ ਦਾ ਆਦਰ ਕਰਨ ਅਤੇ ਵਹਿਮਾਂ ਭਰਮ ਤੋਂ ਦੂਰ ਰਹਿਣ ਦਾ ਉਪਦੇਸ਼ ਦਿੰਦੀ ਹੈ। ਸੋ ਅੱਗੇ ਹੈ ਆਖਰੀ ਜਿਹੜਾ ਹੈ ਪਾਤਰ ਚਿੱਤਰਨ, ਉਹ ਹੈ ਮਦਾਰੀ ਦਾ। ਸ਼ੁਰੂ ਕਰਦੇ ਹਾਂ ਜਾਣ ਪਛਾਣ ਤੋਂ। ਮਦਾਰੀ ਗ਼ੁਬਾਰੇ ਇਕਾਂਗੀ ਦਾ ਇੱਕ ਪਾਤਰ ਹੈ। ਸਾਰੇ ਬੱਚੇ ਉਸ ਨੂੰ ਅੰਕਲ ਕਹਿੰਦੇ ਹਨ। ਉਹ ਤਮਾਸ਼ਾ ਦਿਖਾ ਕੇ ਬੱਚਿਆਂ ਦਾ ਮਨੋਰੰਜਨ ਕਰਦਾ ਹੈ ਅਤੇ ਪੈਸੇ ਕਮਾਉਂਦਾ ਹੈ, ਪਰ ਅੰਤ ਉਸ ਦਾ ਭੇਦ ਖੁੱਲ੍ਹ ਜਾਂਦਾ ਹੈ। ਮਨੋਰੰਜਨ ਕਰਨ ਵਾਲਾ। ਉਹ ਆਪਣਾ ਤਮਾਸ਼ਾ ਦਿਖਾ ਕੇ ਬੱਚਿਆਂ ਅਤੇ ਹੋਰ ਲੋਕਾਂ ਦਾ ਮਨੋਰੰਜਨ ਕਰਦਾ ਹੈ। ਤਮਾਸ਼ਾ ਦੇਖ ਬੱਚੇ ਹੱਸਦੇ ਖੇਡਦੇ ਹਨ। ਚੁਸਤ ਚਲਾਕ। ਉਹ ਬਹੁਤ ਚੁਸਤ ਚਲਾਕ ਹੈ। ਉਹ ਝੂਠੀਆਂ ਗੱਲਾਂ ਦਾ ਸਹਾਰਾ ਲੈ ਕੇ ਬੱਚਿਆਂ ਦਾ ਮਨੋਰੰਜਨ ਕਰਦਾ ਅਤੇ ਪੈਸੇ ਇਕੱਠੇ ਕਰਦਾ ਹੈ। ਵਹਿਮਾਂ ਭਰਮਾਂ ਦਾ ਸਹਾਰਾ ਲੈਣ ਵਾਲਾ। ਉਹ ਆਪਣੇ ਤਮਾਸ਼ੇ ਵਿੱਚ ਬੱਚਿਆਂ ਨੂੰ ਵਹਿਮਾਂ ਭਰਮਾਂ ਨਾਲ ਭਰਪੂਰ ਭੂਤ ਪ੍ਰੇਤਾਂ ਅਤੇ ਚੁੜੇਲਾਂ ਦੀਆਂ ਗੱਲਾਂ ਕਰਦਾ ਹੈ। ਉਹ ਰੰਗ ਬਰੰਗੇ ਥੈਲੇ ਵਿੱਚੋਂ ਬੰਬ ਦਾ ਗੋਲਾ ਨਿਕਲਣ ਬਾਰੇ ਕਹਿ ਕੇ ਬੱਚਿਆਂ ਨੂੰ ਭਰਮਾਉਂਦਾ ਹੈ। ਨੱਸ ਜਾਣ ਵਾਲਾ। ਜਦੋਂ ਇੱਕ ਸਰਕਸ ਦਾ ਕੁੱਤਾ ਉਸ ਦੇ ਥੈਲੇ ਨੂੰ ਪਾੜ ਕੇ ਉਸ ਦੇ ਝੂਠ ਨੂੰ ਉਜਾਗਰ ਕਰ ਦਿੰਦਾ ਹੈ ਤਾਂ ਉਹ ਦੌੜ ਜਾਂਦਾ ਹੈ ਅਤੇ ਬੱਚੇ ਉਸ ਨੂੰ ਲੱਭਦੇ ਹਨ। ਸੋ ਇਹ ਸੀ ਕਹਾਣੀ ਗ਼ੁਬਾਰੇ ਦੇ ਸਾਰੇ ਦੇ ਸਾਰੇ ਪਾਤਰ ਚਿੱਤਰਣ। ਸੋ ਵਧਦੇ ਹਾਂ ਵਾਰਤਾਲਾਪ ਵੱਲ। ਸੋ ਆਓ ਕਰਦੇ ਹਾਂ ਸਭ ਤੋਂ ਪਹਿਲਾਂ, ਠਹਿਰੋ ਰੁੜਪੜ ਜਾਣਿਓ ਇੱਧਰ ਆਓ, ਠਹਿਰੋ ਖਸਮਾਂ ਖਾਣਿਓ ਇੱਧਰ ਆਓ, ਹੱਸਦੇ ਹੋ ਕੁਝ ਸ਼ਰਮ ਕਰੋ, ਕਲਯੁਗ ਦਿਓ ਨਿਆਣਿਓ ਇੱਧਰ ਆਓ, ਮਾਵਾਂ ਅੱਗੇ ਨੱਸਦੇ ਹੋ ਕੁਝ ਸ਼ਰਮ ਕਰੋ, ਠਹਿਰੋ ਰੁੜਪੜ ਜਾਣਿਓ ਇੱਧਰ ਆਓ। ਅੱਛਾ ਬਾਬਾ ਮੈਂ ਹਾਰੀ ਇਆਣੀ ਯਾਰੀ ਸਦਾ ਖੁਆਰੀ, ਤੁਹਾਡੇ ਮਾਂ ਪਿਓ ਨੂੰ ਦੱਸੂਗੀ ਪਰ ਲਗਾਮਾਂ ਕੱਸੂਗੀ।
ਸੋ ਇਹਦੇ ਵਿੱਚ ਜੁੜੇ ਹੋਏ ਪ੍ਰਸ਼ਨ ਹਨ। ਪਹਿਲਾ ਪ੍ਰਸ਼ਨ, ਇਕਾਂਗੀ ਦਾ ਨਾਂ ਕੀ ਹੈ? ਇਹਦਾ ਉੱਤਰ ਹੈ ਗ਼ੁਬਾਰੇ। ਨੰਬਰ ਦੋ, ਇਕਾਂਗੀਕਾਰ ਦਾ ਕੀ ਨਾਂ ਹੈ? ਉੱਤਰ ਡਾਕਟਰ ਆਤਮਜੀਤ। ਨੰਬਰ ਤਿੰਨ, ਇਹ ਵਾਰਤਾਲਾਪ ਕੌਣ ਕਿਸ ਨੂੰ ਬੋਲਦਾ ਹੈ? ਇਹ ਹੈ ਉੱਤਰ ਦਾਦੀ ਬੱਚਿਆਂ ਨੂੰ। ਨੰਬਰ ਚਾਰ, ਬੱਚਿਆਂ ਦੀ ਦਾਦੀ ਬੱਚਿਆਂ ਨੂੰ ਕਲਯੁਗ ਦੇ ਨਿਆਣੇ ਕਿਉਂ ਕਹਿੰਦੀ ਹੈ? ਉੱਤਰ ਵੱਡਿਆਂ ਅੱਗੇ ਹੱਸਣਾ ਅਤੇ ਮਾਵਾਂ ਅੱਗੇ ਨੱਸਣ ਕਰਕੇ। ਨੰਬਰ ਪੰਜ, ਦਾਦੀ ਬੱਚਿਆਂ ਨੂੰ ਕਿਸ ਗੱਲ ਦਾ ਡਰਾਵਾ ਦਿੰਦੀ ਹੈ? ਉੱਤਰ ਬੱਚਿਆਂ ਦੇ ਮਾਂ-ਪਿਓ ਕੋਲ ਸ਼ਿਕਾਇਤ ਕਰਨ ਦਾ। ਅੱਗੇ ਹੈ ਭੂਤ ਦੀ ਧੀ ਚੰਦਰਮੁਖੀ ਭਾਵੇਂ ਸੋਹਣੀ ਪਰ ਬਹੁਤ ਦੁਖੀ। ਭੂਤ ਜਦੋਂ ਜਾਂਦਾ ਸੀ ਬਾਹਰ ਉਹਦੇ ਟੁਕੜੇ ਕਰੇ ਹਜ਼ਾਰ। ਜਦ ਆਵੇ ਉਹ ਵਾਪਸ ਘਰ ਟੁਕੜੇ ਇਕੱਠੇ ਲੈਂਦਾ ਕਰ। ਰੋਜ਼ ਸ਼ਾਮ ਨੂੰ ਜਿਉਂਦੀ ਧੀ ਰੋਜ਼ ਸਵੇਰੇ ਜਾਂਦੀ ਮਰ। ਸੋ ਇਹਦੇ ਨਾਲ ਜੁੜੇ ਹੋਏ ਪ੍ਰਸ਼ਨ ਉੱਤਰ ਕਰਦੇ ਹਾਂ। ਸਭ ਤੋਂ ਪਹਿਲਾਂ ਇਕਾਂਗੀ ਦਾ ਕੀ ਨਾਂ ਹੈ? ਗ਼ੁਬਾਰੇ। ਇਕਾਂਗੀਕਾਰ ਦਾ ਕੀ ਨਾਂ ਹੈ? ਡਾਕਟਰ ਆਤਮਜੀਤ। ਭੂਤ ਦੀ ਧੀ ਦਾ ਨਾਂ ਕੀ ਸੀ? ਉਹ ਕਿਹੋ ਜਿਹੀ ਸੀ? ਨਾਂ ਸੀ ਚੰਦਰਮੁਖੀ। ਉੱਤਰ ਹੈ ਉਹ ਬਹੁਤ ਸੋਹਣੀ ਸੀ। ਨੰਬਰ ਚਾਰ, ਇਹ ਕਹਾਣੀ ਬੱਚਿਆਂ ਨੂੰ ਕੌਣ ਸੁਣਾਉਂਦਾ ਹੈ? ਦਾਦੀ ਬੱਚਿਆਂ ਨੂੰ ਸੁਣਾਉਂਦੀ ਹੈ। ਨੰਬਰ ਪੰਜ, ਭੂਤ ਘਰੋਂ ਬਾਹਰ ਜਾਣ ਵੇਲੇ ਕੀ ਕਰਦਾ? ਉੱਤਰ ਆਪਣੀ ਧੀ ਚੰਦਰਮੁਖੀ ਦੇ ਹਜ਼ਾਰ ਟੁਕੜੇ ਕਰਦਾ ਸੀ। ਅੱਗੇ ਹੈ ਸੁਣੋ ਫੇਰ, ਇੱਕ ਵੇਲਾ ਸੀ ਜਦ ਲੋਕੀ ਪੈਦਲ ਦੂਰ ਦੂਰ ਤੱਕ ਜਾਂਦੇ ਸਨ। ਮਿਲਣ ਗਿਲਣ ਲਈ ਜਦੋਂ ਨਿਕਲਦੇ ਮਹੀਨਿਆਂ ਬਾਅਦ ਉਹ ਘਰ ਆਉਂਦੇ ਸਨ। ਬਿੱਲੀ ਰਸਤਾ ਕੱਟ ਗਈ ਜਾਂ ਆਵਾਜ਼ ਪਿੱਛੋਂ ਦੀ ਲੰਘ ਗਈ ਹੈ, ਲੰਬੜ ਮੱਥੇ ਲੱਗ ਗਿਆ ਏ ਜਾਂ ਨਿੱਛ ਮਗਰੋਂ ਵੱਜ ਗਈ ਹੈ, ਇਹ ਤਾਂ ਨਿਰੇ ਬਹਾਨੇ ਸਨ। ਸੋ ਇਸ ਵਾਰਤਾਲਾਪ ਦੇ ਵਿੱਚੋਂ ਪ੍ਰਸ਼ਨ ਉੱਤਰ। ਪਹਿਲਾ, ਇਕਾਂਗੀ ਦਾ ਕੀ ਨਾਂ ਹੈ? ਗ਼ੁਬਾਰੇ। ਇਕਾਂਗੀਕਾਰ ਦਾ ਕੀ ਨਾਂ ਹੈ? ਆਤਮਜੀਤ, ਡਾਕਟਰ ਆਤਮਜੀਤ। ਨੰਬਰ ਤਿੰਨ, ਇਹ ਸ਼ਬਦ ਕੌਣ ਕਿਸ ਨੂੰ ਕਹਿੰਦਾ ਹੈ? ਸੋ ਇਹਦਾ ਉੱਤਰ ਹੈ ਮੈਡਮ ਸਾਰਿਆਂ ਨੂੰ ਕਹਿੰਦੀ ਹੈ, ਸਾਰੇ ਬੱਚਿਆਂ ਨੂੰ। ਨੰਬਰ ਚਾਰ, ਪਹਿਲਾਂ ਲੋਕੀ ਰਿਸ਼ਤੇ ਕੋਲੋਂ ਰਿਸ਼ਤੇਦਾਰਾਂ ਕੋਲੋਂ ਕਿਸ ਤਰ੍ਹਾਂ ਜਾਂਦੇ ਸਨ ਅਤੇ ਕਿੰਨੀ ਕੁ ਦੇਰ ਬਾਅਦ ਮੁੜ ਮੁੜਿਆ ਕਰਦੇ ਸਨ? ਉੱਤਰ ਪੈਦਲ ਜਾਂਦੇ ਸਨ, ਮਹੀਨਿਆਂ ਕੁ ਬਾਅਦ ਮੁੜਦੇ ਸਨ। ਅਗਲਾ ਨੰਬਰ ਪੰਜ, ਮੈਡਮ ਕਿਹੜੇ ਵਹਿਮਾਂ ਭਰਮਾਂ ਦਾ ਜ਼ਿਕਰ ਕਰਦੀ ਹੈ ਤੇ ਕਿਉਂ? ਉੱਤਰ ਬਿੱਲੀ ਦਾ ਰਸਤਾ ਕੱਟਣਾ, ਲੰਬੜ ਮੱਥੇ ਲੱਗਣਾ, ਪਿੱਛੋਂ ਆਵਾਜ਼ ਵੱਜਣੀ ਤੇ ਨਿੱਛ ਵੱਜਣੀ, ਇਹ ਬਹਾਨੇ ਰਿਸ਼ਤੇਦਾਰਾਂ ਨੂੰ ਕੁਝ ਹੋਰ ਸਮਾਂ ਰੋਕਣ ਲਈ ਵਰਤੇ ਜਾਂਦੇ ਸਨ। ਸੋ ਇਹ ਸੀ ਕਹਾਣੀ ਨਾਲ, ਇਕਾਂਗੀ ਨਾਲ ਜੁੜੇ ਹੋਏ ਸਾਰੇ ਵਾਰਤਾਲਾਪ। ਅੱਗੇ ਵਧਦੇ ਹਾਂ ਵਸਤੂ ਨਿਸ਼ਠ ਪ੍ਰਸ਼ਨਾਂ ਵੱਲ। ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ, ਗ਼ੁਬਾਰੇ ਇਕਾਂਗੀ ਦਾ ਲੇਖਕ ਕੌਣ ਹੈ? ਇਹਦਾ ਉੱਤਰ ਹੈ ਡਾਕਟਰ ਆਤਮਜੀਤ। ਨੰਬਰ ਦੋ, ਦਾਦੀ ਦੀਆਂ ਲੱਤਾਂ ਤੇ ਬਾਹਾਂ ਕੌਣ ਕੁੱਟ ਰਹੇ ਹਨ? ਉੱਤਰ ਬੱਚੇ। ਨੰਬਰ ਤਿੰਨ, ਰੱਸਾ ਟੱਪਣ ਦੀ ਖੇਡ ਕੌਣ ਖੇਡਦੇ ਹਨ? ਉੱਤਰ ਦੀਪੀ, ਵਿੱਕੀ ਤੇ ਰਿੱਕੀ। ਨੰਬਰ ਚਾਰ, ਰਾਜੂ ਤੇ ਬੱਬੀ ਕਿਹੜੀ ਖੇਡ ਖੇਡਦੇ ਹਨ? ਉੱਤਰ ਬੰਟੇ। ਨੰਬਰ ਪੰਜ, ਬੱਚੇ ਕਿਹੜੀ ਖੇਡ ਖੇਡਦੇ ਹੋਏ ਝਗੜਾ ਕਰਦੇ ਹਨ? ਉੱਤਰ ਕੋਟਲਾ ਛਪਾਕੀ।
ਨੰਬਰ ਛੇ, ਦਾਦੀ ਕਿਸ ਦੀ ਕਥਾ ਸੁਣਾਉਂਦੀ ਹੈ? ਉੱਤਰ ਚੰਦਰਮੁਖੀ ਦੀ। ਨੰਬਰ ਸੱਤ, ਕਥਾ ਵਿੱਚ ਚੰਦਰਮੁਖੀ ਦਾ ਪਿੰਡ ਕਿੱਥੇ ਸੀ? ਉੱਤਰ ਬੱਦਲਾਂ ਵਿੱਚ। ਨੰਬਰ ਅੱਠ ਪ੍ਰਸ਼ਨ, ਚੰਦਰਮੁਖੀ ਦੇ ਪਿਤਾ ਦਾ ਨਾਂ ਕੀ ਸੀ? ਉੱਤਰ ਸ਼੍ਰਿੰਗਟੋ ਭੂਤ। ਨੰਬਰ ਨੌ, ਚੁੱਲ੍ਹਿਆਂ ਵਰਗੀਆਂ ਨਾਸਾਂ ਕਿਸ ਦੀਆਂ ਹਨ? ਉੱਤਰ ਸ਼੍ਰਿੰਗਟੋ ਭੂਤ ਦੀਆਂ। ਨੰਬਰ ਦਸ, ਬੱਚੇ ਪੇਪਰ ਮਾੜੇ ਹੋਣ ਨੂੰ ਕਿਸ ਗੱਲ ਨਾਲ ਜੋੜਦੇ ਹਨ? ਉੱਤਰ ਵਹਿਮਾਂ ਨਾਲ। ਪ੍ਰਸ਼ਨ ਨੰਬਰ ਗਿਆਰਾਂ, ਇਕਾਂਗੀ ਵਿੱਚ ਮੈਡਮ ਅਨੁਸਾਰ ਭੂਤ ਕਿਸ ਦਾ ਨਾਂ ਹੈ? ਉੱਤਰ ਸਮੇਂ ਦਾ। ਨੰਬਰ ਬਾਰਾਂ, ਸਾਡੇ ਨਿਡਰ ਹੋਣ ਨਾਲ ਕੌਣ ਮਰ ਜਾਂਦਾ ਹੈ? ਉੱਤਰ ਭੂਤ ਪ੍ਰੇਤ। ਨੰਬਰ ਤੇਰਾਂ, ਮਦਾਰੀ ਦੇ ਥੈਲੇ ਵਿੱਚੋਂ ਕੀ ਨਿਕਲਿਆ? ਉੱਤਰ ਲੀਰਾਂ। ਨੰਬਰ ਚੌਦਾਂ, ਨਕਲੀ ਦਾਦੀ ਦਾ ਰੂਪ ਕੌਣ ਧਾਰਦਾ ਹੈ? ਉੱਤਰ ਦੀਪੀ। ਨੰਬਰ ਪੰਦਰਾਂ ਤੇ ਆਖਰੀ ਪ੍ਰਸ਼ਨ, ਇਕਾਂਗੀ ਦੇ ਅੰਤ ਵਿੱਚ ਕਿਹੜੀ ਗੰਢ ਖੁੱਲ੍ਹ ਜਾਂਦੀ ਹੈ? ਉੱਤਰ ਵਹਿਮਾਂ ਭਰਮਾਂ ਦੇ ਝੂਠ ਦੀ। ਸੋ ਬੱਚਿਓ, ਇਹ ਸੀ ਇਕਾਂਗੀ ਨੰਬਰ ਚਾਰ ਗ਼ੁਬਾਰੇ, ਇਕਾਂਗੀਕਾਰ ਹਨ ਇਸ ਦੇ ਡਾਕਟਰ ਆਤਮਜੀਤ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਇਕਾਂਗੀ ਲੈ ਕੇ, ਤਦ ਤੱਕ ਲਈ ਧੰਨਵਾਦ।